ਸਾਥੀਓ ਤੇ ਮਜ਼ਦੂਰ ਭਰਾਵੋ ਤੇ ਮੇਰੀਆਂ ਭੈਣਾਂ, ਕਿਸੇ ਸ਼ਾਇਰ ਨੇ, ਕਵੀ ਨੇ ਲਿਖਿਆ ਕਿ ਦਹਿਕਦੇ ਅੰਗਾਰਿਆਂ ਤੇ ਸੌਂਦੇ ਰਹੇ ਨੇ ਲੋਕ, ਇਸ ਤਰ੍ਹਾਂ ਵੀ ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ। ਜੇ ਜੰਗਲ ਦੇ ਵਿੱਚ ਗੋਲੀਆਂ ਚੱਲਣਗੀਆਂ ਤਾਂ ਰੁੱਖ ਆ ਜਿਹੜੇ ਉਹ ਗਵਾਹੀ ਦੇਣਗੇ। ਅੱਜ ਸਮੇਂ ਦੀ ਹਕੂਮਤ ਆ ਜਿਹੜੀ ਪੰਜਾਬ ਸਰਕਾਰ, ਉਹ ਜਿਵੇਂ ਇੱਕ ਪੰਜਾਬੀ ਕਹਾਵਤ ਆ ਕਿ ਜਿਹੜਾ ਰੋਗ ਬੱਕਰੀ ਨੂੰ ਆ ਤੇ ਉਹੀ ਰੋਗ ਪਠੋਰੇ ਨੂੰ ਆ। ਜਿਹੜਾ ਸੈਂਟਰ ਸਰਕਾਰ ਨੂੰ ਰੋਗ ਲੱਗਿਆ, ਉਹੀ ਸਾਡੇ ਪੰਜਾਬ ਸਰਕਾਰ ਨੂੰ ਰੋਗ ਲੱਗਿਆ ਹੋਇਆ। ਕਿਵੇਂ ਵਿਧਾਨ ਸਭਾ ਦੇ ਵਿੱਚ ਪੰਜਾਬ ਨੂੰ ਤੇ ਪੰਜਾਬ ਦੀ ਛਵੀ ਨੂੰ ਖਰਾਬ ਕੀਤਾ ਜਾ ਰਿਹਾ। ਇੱਕ ਐਮਐਲਏ ਬੋਲਦਾ ਕਿ ਜਿਹੜਾ ਚਿੱਟਾ ਉਹ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਆ ਰਿਹਾ, ਉਹ ਪੰਜਾਬ ਤੋਂ ਆ ਰਿਹਾ। ਤੇ ਪੰਜਾਬ ਸਰਕਾਰ ਜਿਹੜੀ ਸੱਤਾ ਤੋਂ ਪਹਿਲਾਂ ਕਹਿੰਦੀ ਸੀ ਕਿ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਕੰਮੀਆਂ ਦੇ ਵਿਹੜੇ ਚੋਂ ਚੱਲਣ ਵਾਲੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਇਨਕਲਾਬ ਕਰਨਾ, ਬਦਲਾਅ ਲੈ ਕੇ ਆਉਣਾ, ਇੱਥੇ ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਘਰ ਘਰ ਦੇ ਵਿੱਚ ਨੌਕਰੀਆਂ ਤੇ ਨਸ਼ਾ ਮੁਕਤ ਪੰਜਾਬ ਕਰਨ ਦੇ ਦਮਗਜੇ ਮਾਰਨ ਵਾਲੀ ਹਕੂਮਤ ਦੇ ਕੋਲੋਂ ਪਿੰਡਾਂ ਦੀਆਂ ਨਾਲੀਆਂ ਦੇ ਮਸਲੇ ਹੱਲ ਨਹੀਂ ਹੁੰਦੇ। ਜਿਹੜੀ ਸਰਕਾਰ ਤੋਂ ਨਾਲੀ ਦਾ ਮਸਲਾ ਨਹੀਂ ਹੱਲ ਹੋ ਰਿਹਾ, ਉਹ ਪੰਜਾਬ ਉਹ ਸਰਕਾਰ ਲੋਕਾਂ ਦੀ ਬੇਰੁਜ਼ਗਾਰੀ ਦਾ ਮਸਲਾ ਹੱਲ ਕਿੱਥੋਂ ਕਰ ਦੂਗੀ? ਉਹ ਸਰਕਾਰ ਲੋਕਾਂ ਦੇ ਕਰਜ਼ਿਆਂ ਦੇ ਮਸਲੇ ਹੱਲ ਕਿੱਥੋਂ ਕਰ ਦੂਗੀ? ਉਹ ਸਰਕਾਰ ਖੁਦਕਸ਼ੀਆਂ ਦੇ ਮਸਲੇ ਕਿੱਥੋਂ ਹੱਲ ਕਰ ਦੂਗੀ? ਤਾਂ ਇਹ ਜਿਹੜੀਆਂ ਵੱਡੀਆਂ ਵੱਡੀਆਂ ਟਾਹਰਾਂ ਮਾਰਦਾ ਸੀ ਭਗਵੰਤ ਮਾਨ, ਜਿਹੜਾ ਕਹਿੰਦਾ ਸੀ ਚੁਟਕੀ ਦੇ ਨਾਲ ਤੇਈ ਫਸਲਾਂ ਦੀ ਐਮਐਸਪੀ ਸਾਨੂੰ ਦਿਓ ਰਾਜਗੱਦੀ, ਇਹਨਾਂ ਦੀ ਇੱਕ ਐਮਐਲਏ ਬੇਸ਼ਰਮੀ ਦੇ ਨਾਲ ਅੱਜ ਵੀ ਕਹਿੰਦੀ ਹੈ ਕਿ ਜੀ ਆਊਗੀ ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ ਬਣਨੀ ਆ। ਆ ਪਿਛਲੇ ਦਿਨਾਂ ਦੇ ਵਿੱਚ ਜਿੰਨਾ ਪੰਜਾਬ ਸਰਕਾਰ ਦਾ ਜਲੂਸ ਨਿਕਲਿਆ, ਜਿੰਨੀ ਸਰਕਾਰ ਬਦਨਾਮ ਹੋਈ ਆ, ਉਹ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆਇਆ ਕਿ ਪੰਜਾਬ ਸਰਕਾਰ ਕਿਸਾਨਾਂ ਦੀ ਵਿਰੋਧੀ ਆ, ਦਲਿਤਾਂ ਦੀ ਵਿਰੋਧੀ ਆ। ਕਿਉਂਕਿ ਜਦੋਂ ਦਾ ਦੋ ਹਜ਼ਾਰ ਪੱਚੀ ਸਾਲ ਚੜ੍ਹਿਆ, ਜਨਵਰੀ ਤੋਂ ਲੈ ਕੇ ਹੁਣ ਮਾਰਚ ਤੱਕ, ਜੇ ਮੈਂ ਗੱਲ ਕਰਾਂ ਦਲਿਤਾਂ ਦੇ ਜ਼ਬਰ ਦੀ, ਤਾਂ ਦਾਨ ਸਿੰਘ ਵਾਲਾ ਪਿੰਡ ਨਾਲ ਹੀ ਆ। ਉੱਥੇ ਕਿਵੇਂ ਇੱਥੋਂ ਦੇ ਐਮਐਲਏ ਦੀ ਸ਼ਹਿ ਦੇ ਉੱਤੇ ਕਿਵੇਂ ਇੱਥੋਂ ਦੇ ਨਸ਼ਾ ਤਸਕਰਾਂ ਵੱਲੋਂ ਅੱਠ ਘਰਾਂ ਨੂੰ ਅੱਗ ਲਾ ਕੇ ਸਾੜ ਕੇ ਸੁਆਹ ਕਰ ਦਿੱਤਾ ਗਿਆ। ਤੇ ਜਿਹੜਾ ਚੰਦਭਾਨ ਪਿੰਡ ਆ, ਮੈਂ ਉਹਦਾ ਜ਼ਿਕਰ ਲਾਜ਼ਮੀ ਕਰੂੰਗਾ ਕਿ ਛੋਟਾ ਜਿਹਾ ਮਸਲਾ ਨਾਲੀ ਦਾ, ਤਾਂ ਉੱਥੋਂ ਦੇ ਸ਼ੈਲਰ ਮਾਲਕ ਦੇ ਵੱਲੋਂ, ਉੱਥੋਂ ਦੀ ਪੁਲਿਸ ਦੇ ਵੱਲੋਂ ਤੇ ਉੱਥੋਂ ਦੇ ਅਮੋਲਕ ਸਿੰਘ ਐਮਐਲਏ ਦੇ ਵੱਲੋਂ ਕਿਵੇਂ ਮਜ਼ਦੂਰਾਂ ਨੂੰ ਛੱਲੀਆਂ ਦੇ ਵਾਂਗ ਕੁੱਟਿਆ ਗਿਆ, ਉਹਨਾਂ ਦੇ ਘਰਾਂ ਦੀ ਭੰਨ ਤੋੜ ਕੀਤੀ ਗਈ, ਸਾਡੀਆਂ ਮਾਵਾਂ ਭੈਣਾਂ ਤੇ ਸਾਡੇ ਮਜ਼ਦੂਰਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ। ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਅੱਜ ਪੂਰੇ ਭਾਰਤ ਦੇ ਵਿੱਚ ਵਿਰੋਧ, ਜਬਰ ਵਿਰੋਧੀ ਦਿਵਸ ਮਨਾ ਰਿਹਾ, ਤਾਂ ਇਹਦਾ ਅਸੀਂ ਧੰਨਵਾਦ ਇਸ ਕਰਕੇ ਕਰ ਰਹੇ ਹਾਂ ਕਿ ਕਿ ਉਹ ਇਹਨਾਂ ਤੇ ਪੰਜਾਬ ਦੀਆਂ ਸਭ ਤੋਂ ਵੱਡੀਆਂ ਛੇ ਕਿਸਾਨ ਜਥੇਬੰਦੀਆਂ ਨੇ ਜਿਹੜੀ ਉੱਥੇ ਜਬਰ ਵਿਰੋਧੀ ਸੰਘਰਸ਼ ਕਮੇਟੀ ਬਣੀ ਮਜ਼ਦੂਰਾਂ ਦੀ, ਤਾਂ ਉਹਨੂੰ ਹਮਾਇਤ ਦਾ ਹਮਾਇਤ ਦਿੱਤੀ ਤੇ ਉਸ ਹਮਾਇਤ ਸਦਕਾ ਉੱਥੋਂ ਦੇ ਸ਼ੈਲਰ ਮਾਲਕ ਦੀ ਜਿਹੜੀ ਉੱਥੋਂ ਦੇ ਲੋਕਾਂ ਨੇ ਚੀਕ ਕਢਾਈ ਹੋਈ ਆ ਤੇ ਅੱਜ ਮਿੰਨਤਾਂ ਕਰਦਾ ਫਿਰਦਾ ਕਿ ਜਿਵੇਂ ਮਰਜ਼ੀ ਮੇਰੇ ਨਾਲ ਨਿਬੇੜ ਲਓ। ਅਸੀਂ ਇਹ ਸਮਝਦੇ ਹਾਂ ਮਜ਼ਦੂਰ ਜਥੇਬੰਦੀਆਂ ਵਾਲੇ ਕਿ ਜੇ ਅੱਜ ਸਰਕਾਰ ਜੇ ਕਿਸਾਨ ਜਥੇਬੰਦੀਆਂ ਨੂੰ ਦਬਾਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਆ, ਤਾਂ ਮਜ਼ਦੂਰ ਜਥੇਬੰਦੀਆਂ ਦੀ ਤਾਕਤ ਆ ਜਿਹੜੀ ਉਹ ਤਾਂ ਬਹੁਤ ਥੋੜ੍ਹੀ ਆ। ਤੇ ਮੈਂ ਕਿਸਾਨ ਜਥੇਬੰਦੀਆਂ ਹੀ ਨੇ ਜਿਹੜੀਆਂ ਅੱਜ ਵਿਰੋਧੀ ਧਿਰ ਦਾ ਰੋਲ ਅਦਾ ਕਰ ਰਹੀਆਂ ਨੇ। ਨਾ ਤਾਂ ਸਰਕਾਰ ਦੇ ਖਿਲਾਫ ਕੋਈ ਅਕਾਲੀ ਬੋਲ ਰਹੇ ਨੇ, ਨਾ ਕਾਂਗਰਸੀ ਬੋਲ ਰਹੇ ਨੇ, ਸਾਰੇ ਆਪ ਵਿੱਚ ਦੀ ਘਿਓ ਖਿਚੜੀ ਨੇ। ਤੇ ਜੇ ਬੋਲ ਰਹੀ ਆ ਤਾਂ ਅੱਜ ਕਿਸਾਨ ਲਹਿਰ ਬੋਲ- ਬੋਲ ਰਹੀ ਆ। ਇਸੇ ਕਰਕੇ ਹੀ ਕਿਸਾਨ ਲਹਿਰ ਸਰਕਾਰਾਂ ਦੀਆਂ ਅੱਖ ਦਾ ਰੋੜ ਬਣੀ ਹੋਈ ਆ। ਸੋ ਕਿਸਾਨ ਭਰਾਵੋ, ਤੇ ਮ- ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ ਕਿ ਪਿੰਡਾਂ ਦੇ ਵਿੱਚ ਦਲਿਤਾਂ ਦੀ ਜਿਹੜੀ ਬੱਤੀ ਪਰਸੈਂਟ ਆਬਾਦੀ ਬੈਠੀ ਆ, ਉਹ ਲੜਨ ਲਈ ਤਿਆਰ ਆ ਤੇ ਉਹਨਾਂ ਨੂੰ ਨਾਲ ਲੈ ਕੇ ਇੱਕ ਮਜ਼ਦੂਰ ਕਿਸਾਨਾਂ ਦੀ ਜੋਟੀ ਦਾ ਜੋਟੀ ਦੀ ਲੋੜ ਆ, ਜਿਹੜੀ ਪਿਛਲੇ ਦਿਨਾਂ 'ਚ ਦਿਸੀ। ਉਹ ਅਸੀਂ ਦੇਖਿਆ ਕਿ ਕਿਸਾਨ ਮਜ਼ਦੂਰ ਲੜ ਰਹੇ ਨੇ। ਜਿੱਥੇ ਵੀ ਅਸੀਂ ਧਰਨੇ ਲਾਏ, ਜਬਰ ਵਿਰੋਧੀ ਧਰਨੇ ਲੱਗੇ, ਭਾਵੇਂ ਫਰੀਦਕੋਟ 'ਚ, ਭਾਵੇਂ ਬਠਿੰਡੇ 'ਚ, ਕਿਸਾਨ ਜਥੇਬੰਦੀਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਥੋਂ ਦੀ ਸਰਕਾਰ ਤੇ ਕਹਿੰਦੀ ਆ ਕਿ ਸੜਕਾਂ ਖਾਲੀ ਕਰੋ ਕਿਉਂਕਿ ਅਸੀਂ ਨੌਕਰੀਆਂ ਦੇਣੀਆਂ ਨੇ, ਅਸੀਂ ਤਾਂ ਮ- ਨੌਜਵਾਨਾਂ ਨੂੰ ਰੁਜ਼ਗਾਰ ਦੇਣਾ, ਹੁਣ ਖੁੱਲ੍ਹ ਗਿਆ ਖਨੌਰੀ ਬਾਰਡਰ ਤੇ ਖੁੱਲ੍ਹ ਗਿਆ ਸ਼ੰਭੂ, ਲਿਆ ਦਿਓ ਨੌਕਰੀਆਂ ਕਿੱਥੇ ਨੇ? ਸੋ ਸਾਰਿਆਂ ਦਾ ਬਹੁਤ ਬਹੁਤ।